ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਆਪਾਂ ਗੁੱਤ ਸ਼ੁੱਤ ਕਰ ਲਈ ਆ, ਕਿਉਂਕਿ ਮੇਰਾ ਬੇਟਾ ਨਾ ਵਾਲ ਬੜੇ ਪੁੱਟਦਾ, ਇਸ ਕਰਕੇ ਮੈਂ ਨਾ ਗੁੱਤ ਕਰ ਲੈਂਦੀ ਫਿਰ, ਹਨਾ। ਤੇ ਇੱਥੇ ਉਹਨੂੰ ਵੀ ਨਵ੍ਹਾ ਦਿੱਤਾ, ਵੇਖਦਾ ਮੇਰੇ ਵੱਲ ਕਿ ਕੀ ਬੋਲੀ ਜਾਂਦੀ ਮੰਮਾ ਨਾ। ਤੇ ਉਹਦੀ ਕਲਾਸ ਵੀ ਲੱਗ ਗਈ, ਕਲਾਸ ਉਹਨੇ ਅਟੈਂਡ ਕੀਤੀ ਆ। ਤੇ ਸਿਰਹਾਣਾ ਨਾ, ਸਿਰਹਾਣੇ ਬਹੁਤ ਗਿੱਲੇ ਹੋ ਗਏ ਸੀ ਤੇ ਉੱਪਰੋਂ ਕਵਰ ਲਾਹ ਦਿੱਤੇ। ਕਵਰ ਮੈਂ ਲਾਹੇ ਤੇ ਆ ਵੇਖੋ, ਮਤਲਬ ਇਦਾਂ ਜੰਗਾਲ ਜਿਹਾ ਜਿੱਦਾਂ ਲੱਗਦਾ ਨਾ, ਇਦਾਂ ਲੱਗ ਗਏ, ਕਿਉਂਕਿ ਭਿੱਜ ਗਏ ਸੀ ਪੂਰੇ, ਤਦ ਕਰਕੇ। ਧੁੱਪ ਲਵਾਉਂਦੀ ਪਈ ਆ, ਕੱਲ੍ਹ ਵੀ ਧੁੱਪ ਲਵਾਈ ਸੀ ਤੇ ਅੱਜ ਤੇ ਧੁੱਪ ਨਿਕਲੀ ਨਹੀਂ ਆ, ਛਾਈ ਮਾਈ ਜਿਹੀ ਆ, ਜਿੱਦਾਂ ਬੱਦਲ ਜਿਹਾ ਹੁਣ ਪੈਣ ਡਿਆ ਨਾ। ਤੇ ਪਾਣੀ ਦੀ ਇਹ ਸੰਭਾਵਨਾ ਵਾ ਕਿ ਸਾਡੇ ਲਾਗੇ ਜਿੱਦਾਂ ਬਟਾਲਾ ਪੈਂਦਾ ਵਾ, ਬਟਾਲੇ ਕੱਲ੍ਹ ਦਾ ਬਟਾਲਾ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਵਾ। ਤੇ ਆਪਾਂ ਵੀ ਨਿਊਜ਼ 'ਚ ਵੇਖਿਆ, ਵੈਸੇ ਵੀ ਗਏ ਸੀ ਤੇ ਦੱਸਦੇ ਪਏ ਸੀ ਕਿ ਮਤਲਬ ਨਾ ਬਟਾਲਾ ਬੰਦ ਕਰਾ ਦਿੱਤਾ ਉਹਨਾਂ ਨੇ, ਪੁਲਿਸ ਵਾਲਿਆਂ ਨੇ ਬੰਦ ਕਰਾ ਦਿੱਤਾ ਕਿ ਮਤਲਬ ਪਾਣੀ ਥੋੜ੍ਹਾ ਲਾਗੇ ਆ ਗਿਆ। ਇਸ ਕਰਕੇ ਆਪਾਂ ਇਸੇ ਕਰਕੇ LED ਵੀ ਖੋਲ੍ਹ ਲਈਆਂ ਵਾ ਸਾਰੀਆਂ ਤੇ ਸਮਾਨ ਹੌਲੀ ਹੌਲੀ ਸ਼ਿਫਟ ਕਰਦੇ ਪਏ ਆ ਨਾ। ਆਪਾਂ ਵੀ ਸੋਚਾਂਗੇ ਕਿੱਥੇ ਆਪਾਂ ਜਾਣਾ, ਕਿੱਥੇ ਨਹੀਂ ਜਾਣਾ ਹੈਗਾ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਹੋਰ ਕਿਤੇ ਚੱਲ ਜਾਓ, ਹਨਾ। ਹੋਰ ਕਿਤੇ ਬੜਾ ਟਰਾਈ ਕੀਤਾ ਵਾ, ਮਤਲਬ ਕਿਤੇ ਮਕਾਨ ਲੈ ਲਈਏ, ਮਤਲਬ ਕਿਰਾਏ ਤੇ ਲੈ ਲਈਏ, ਬਟ ਕਿਤੇ ਮਿਲਦਾ ਨਹੀਂ ਪਿਆ ਹੈਗਾ। ਤੇ ਇਸ ਕਰਕੇ ਹੁਣ ਕਿਤੇ ਹੋਰ ਜਾਣਾ ਪਊਗਾ ਸਾਨੂੰ। ਤੇ ਵੇਖੋ ਹਨਾ ਹਾਲਾਤ ਕਿੱਦਾਂ ਦੇ ਹੁੰਦੇ ਆ, ਤੁਹਾਨੂੰ ਅਪਡੇਟ ਜ਼ਰੂਰ ਕਰਾਂਗੇ, ਕਿੱਥੇ ਤੱਕ ਪਾਣੀ ਆਇਆ ਹਨਾ, ਉਹ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਹਾਲੇ ਫਤਿਹਗੜ੍ਹ ਤੋਂ ਥੋੜ੍ਹਾ ਜਿਹਾ ਦੂਰ ਵਾ ਤੇ ਜਦੋਂ ਬਟਾਲੇ ਆ ਗਿਆ ਫਿਰ ਸਾਨੂੰ ਜ਼ਿਆਦਾ ਸ਼ਿਫਟ ਕਰਨਾ ਪਊਗਾ, ਕਿਉਂਕਿ ਬਟਾਲਾ ਸਾਨੂੰ ਜਿਹੜਾ ਉਹ ਲਾਗੇ, ਬਹੁਤ ਜ਼ਿਆਦਾ ਲਾਗੇ ਲੱਗਦਾ ਵਾ, ਇਸ ਕਰਕੇ। ਅਜੇ ਤੱਕ ਨਾ ਬਸ ਕੰਬਲ ਹੀ ਵਿਛਾਇਆ ਵਾ। ਮੈਂ ਚੱਲ ਅਜੇ ਚੰਗਾ ਹਨਾ, ਬੱਚਿਆਂ ਨੂੰ ਨਿੱਘ ਮਿਲੂਗਾ। ਉੱਦਾਂ ਵੀ ਤੇ ਚਲੋ ਗਿੱਲੇ ਹੀ ਆ ਕੱਪੜੇ, ਇਹਦੇ ਨਾਲ ਥੋੜ੍ਹੀ ਬਹੁਤੀ ਨਿੱਘ ਮਿਲ ਜੂਗੀ ਬੱਚਿਆਂ ਨੂੰ। AC ਮਾੜਾ ਮੋਟਾ ਲਾਉਣਾ ਪੈਂਦਾ ਕਿਉਂਕਿ ਨਾ ਹੁਮਸ ਬੜੀ ਹੋ ਜਾਂਦੀ ਆ ਉਹਦੇ ਨਾਲ ਨਾ, ਸਲਾਬ ਦੇ ਨਾਲ ਬੜੀ ਹੁਮਸ ਹੋ ਜਾਂਦੀ ਆ। ਇਸ ਕਰਕੇ ਫਿਰ ਮੈਂ ਨਾ ਕੰਬਲ ਲੈ ਕੇ ਫਿਰ ਬੱਚਿਆਂ ਨੂੰ ਸਵਾਉਣੀ ਆ। ਹਲੋ ਬੇਟਾ, ਛੋਟਾ ਸੋ ਗਿਆ ਵਾ ਤੇ ਉਹਦੇ ਅੱਗੇ ਪਿੱਲੋ ਦੇ ਦਿੰਨੀ ਆ, ਕਿਉਂਕਿ ਉਹ ਨਾ ਇੱਧਰ ਉੱਧਰ ਹੁਣ ਹੁੰਦਾ ਵਾ। ਅੱਗੇ ਇੱਕ ਦਿਨ ਡਿੱਗ ਗਿਆ ਸੀ। ਆਹ ਲੈ ਲਓ ਆਪਣੇ। ਗੱਦੀਆਂ ਵੀ ਸੁਕਾਈਆਂ ਵਾ, ਧੋਤੀਆਂ ਸੀ ਮੈਂ ਘਰੇ ਹੀ। ਆਹ ਵੇਖੋ, ਐਨ ਸਾਫ਼ ਹੋ ਗਈਆਂ ਵਾ, ਧੋਤੀਆਂ ਸੀ ਇਹ ਮੈਂ ਨਾ ਸਾਰੀਆਂ। ਆਹ ਵੇਖੋ, ਸਾਫ਼ ਹੋ ਗਈਆਂ ਗੱਦੀਆਂ ਨਾ, ਐਨ ਨਿਕਲ ਆਈਆਂ ਵਾ। ਇੱਕ ਅਜੇ ਹੋਰ ਕਿਤੇ ਪਈ ਆ, ਏਦਾਂ ਹੀ ਸੁੱਟੀ ਆ, ਰੱਖੀ ਕਿੱਥੇ ਆ, ਉਹ ਲਿਆਉਣੀ ਬਸ, ਉਹ ਰਹਿ ਗਈ ਧੋਣ ਵਾਲੀ। ਤੇ ਸੋਫਾ ਬਹੁਤ ਹੀ ਜ਼ਿਆਦਾ ਨਾ ਹੋ ਗਿਆ, ਮੈਲਾ ਹੋ ਗਿਆ ਵਾ ਉਹਨਾਂ ਨਾ। ਹਾਂ ਵੇਖੋ, ਕੱਲ੍ਹ ਮੈਂ ਕੱਪੜੇ ਰੱਖ ਬੈਠੀ, ਮੈਨੂੰ ਚੇਤਾ ਭੁੱਲ ਗਿਆ ਕਿ ਇਹ ਗਿੱਲਾ, ਸਾਰੇ ਕੱਪੜੇ ਫੇਰ ਗਿੱਲੇ ਹੋ ਗਏ ਸਾਰੇ। ਹਾਂ ਵੇਖੋ, ਸਾਰਾ ਨਾ, ਉਹ ਤੇ ਬਹੁਤ ਕਲੀਨ ਸੀ ਸੋਫਾ, ਗੱਦੀਆਂ ਮੈਂ ਧੋਤੀਆਂ ਸੀ ਤੇ ਇਹ ਰਹਿ ਗਿਆ ਸੀ।
ਗਿੱਲਾ ਵਾ ਥੱਲਿਓਂ, ਵੇਖੋ ਪਾਣੀ, ਪਾਣੀ ਜਿਹੜਾ ਨਾ ਨਿਕਲਦਾ, ਵੇਖੋ ਪਾਣੀ ਸਿਮਦਾ ਵਾ, ਗਿੱਲੇ ਆ ਥੱਲਿਓਂ ਸਾਰੇ। ਨਵਾਂ ਸੋਫਾ ਸੀ ਲੈਦਰ ਦਾ, ਖਰਾਬ ਹੋ ਗਿਆ, ਕਵਰ ਵੀ ਮੈਂ ਧਵਾਏ ਫਿਰ ਸਾਰੇ। ਤੇ ਬਣਾ ਲੈਨੇ, ਕਰੇਲੇ ਬਣਾਉਣ ਲੱਗੇ ਆਂ ਤੇ ਨਾਲ ਮੈਂ ਚਾਹ ਰੱਖੀ, ਚਾਹ ਬਣਾ ਲੈਨੇ ਆਂ। ਸਟੈਂਡ ਨਹੀਂ ਹੈਗਾ, ਉਹਦੇ ਕਰਕੇ ਨਾ ਰੱਖਣ 'ਚ ਪ੍ਰੋਬਲਮ ਆਉਂਦੀ ਵੀ ਕਿੱਦਾਂ ਰੱਖਾਂਗੇ, ਹਨਾ। ਅੱਧੀ ਪਾ ਲੈਣਾ ਇੱਥੇ।
ਪੰਜਾਹਾਂ ਦੀ ਸਰਫ ਲਿਆਂਦੀ ਨਾ ਕੱਲ੍ਹ।
ਆਲੂ ਵੀ ਪਾਉਣੇ?
ਆਹੋ, ਆਲੂ ਵੀ ਪਾ ਲਓ ਵਿੱਚ। ਹੋਰ ਮੇਰੇ ਵਰਗੀ ਤੇ ਆਲੂ ਨਾਲ ਲੱਗੇ ਖਾਣੇ। ਦੋ ਕੁ ਪਾਣੇ, ਚਾਰ ਲੰਬੇ ਲੰਬੇ ਫਾੜੇ ਕਰ ਲਾਂਗੇ।
ਚੀਰ ਕੇ ਕੱਟ ਕੇ ਬਣਾਉਣ ਲੱਗੇ ਕਰੇਲੇ। ਇੱਧਰ ਚਾਹ ਰੱਖੀ ਹੋਈ ਆ। 10-15 ਮਿੰਟ ਮਸਾਂ ਸੁੱਤਾ ਹੋਣਾ।
ਇਹ ਨਹੀਂ ਕੱਲਾ ਸੌਂਦਾ।
ਇਹ ਨਹੀਂ ਕੱਲਾ ਸੌਂਦਾ। ਇਹਨੂੰ ਸੌਂਗੀ, ਲੰਮੇ ਪਾਉਂਗੀ, ਫੇਰ ਭਾਵੇਂ ਸੁੱਤਾ ਰਵੇ।
ਹਾਂ।
ਜਾਂ ਗੋਦੀ 'ਚ ਸੁੱਤਾ ਰਵੇ।
ਆਹੋ।
ਬਸ।
ਤੈਨੂੰ ਫੜਾ ਦਿਆ ਕਰ ਮੈਨੂੰ ਤੇ ਆਪ ਫਿਰਦੀ ਫਿਰਦੀ ਲਾਈ ਆਏ ਕੀੜਾ ਲੱਗੇ।
ਕਈ ਬਹੁਤੇ ਹੀ ਨਿੱਕੇ ਨਿੱਕੇ ਜਿਹੇ।
ਇਹਨੂੰ ਸੁੱਕੇ ਲਿਫਾਫੇ 'ਚ ਪਾ ਲੈਂਦੀ ਆਂ। ਗਲਣਗੇ ਨਹੀਂ।
ਇਹਦੇ ਓਦਾਂ ਕੱਟ ਕੇ ਕਰਨ ਵਾਲੇ ਆ, ਇਹਦੇ ਵਿੱਚੋਂ ਪੋਲੇ ਆ, ਹਨਾ? ਇਹਨਾਂ ਨੂੰ ਓਦਾਂ ਕੱਟ ਕੇ ਕਰ ਲਿਓ। ਰੱਖ ਲਾਂ ਇਹ 'ਚ?
ਆਹੋ। ਮੈਂ ਤੇ ਥਰਕੀ ਉੱਤੇ ਰੱਖ ਦਿੰਦੀ
ਆਂ। ਆਹੋ। ਕੜਾਹੀ ਨਾ। ਨਿੱਕੀ ਕਿ ਵੱਡੀ?
ਇੱਧਰ ਚਾਹ ਰੱਖ ਲੈਨੀ ਆ। ਇੱਥੇ ਪੋਚਾ ਲਾਉਣਾ ਆਂਟੀ? ਕੋਈ ਨੀ। ਹੋਰ? ਇਹਦੇ ਵਿੱਚ ਪਾ ਲਓ ਨਾ। ਆਹੋ। ਮੈਂ ਤੇ ਇੱਕ ਉੱਤੇ ਹੀ ਸੜ ਗਈ, ਜਦੋਂ ਪੋਟੀ ਕਰਤੀ, ਉੱਤੇ ਹੀ ਸੜ ਗਈ ਇੱਕ, ਉਹ ਸੜੀ ਖਾਧੀ ਮੈਂ। ਮੈਂ ਨਹੀਂ ਹੁਣ ਹਿੰਮਤ, ਮੈਂ ਲਾ ਲਾ। ਆਹੋ, ਕਿੱਥੇ ਭਲਾ ਪਰਾਤ? ਉਹੀ ਤੇ ਲੱਭਣ ਡਈ। ਨਹੀਂ, ਮੈਂ ਗੁੰਨ੍ਹਨੀ, ਤੁਸੀਂ ਉਹ ਤੜਕਾ ਪਾਓ। ਤੇ ਆਟਾ ਵੀ ਗੁੰਨ ਲੈਂਦੇ ਨਾਲ ਹੀ, ਤੇ ਨਾਲ ਹੀ ਸਬਜ਼ੀ ਬਣ ਜਾਣੀ ਆ। ਆਹ, ਡਿੱਗ ਪਿਆ। ਅੱਛਾ, ਨਹੀਂ ਰੋਂਦਾ, ਫਿਰ ਵੀ ਕਹੂਗਾ ਰੋਂਦਾ। ਜਲਦੀ ਜਲਦੀ ਕਰ ਲੈਨੀ ਆਂ, ਹਨਾ, ਬੇਟਾ ਤੰਗ ਬੜਾ ਕਰਦਾ। ਸਬਜ਼ੀ ਮੈਂ ਰੱਖਤੀ ਆ, ਭੁੱਜ ਜੇਗੀ ਨਾ, ਫਿਰ ਇਹ 'ਚ ਪਾਵਾਂਗੇ। ਹੁਣ ਅਸੀਂ ਚਾਹ ਪੀ ਲੈਨੇ। ਆਟੇ ਨੂੰ ਮੁੱਕੀ ਲਾਤੀ ਆ, ਬਸ ਇਹਨੂੰ ਨਾ ਰੋਲ ਹੀ ਕਰਨਾ ਹੁਣ। ਸਵੇਰੇ ਆਪਾਂ ਨਾਸ਼ਤਾ ਕੀਤਾ ਵਾ, ਦਾਲ ਵਾਲਾ ਫੁਲਕਾ ਸੀ, ਤੇ ਹੁਣ ਜਿਹੜਾ ਵਾ ਆਪਾਂ ਕਰੇਲੇ ਬਣਾ ਲਏ ਆ, ਮਤਲਬ ਜੇ ਨਾਸ਼ਤਾ ਭੁਗਤਾਇਆ ਹੀ ਆ, ਫਿਰ ਹੁਣ ਦੁਪਹਿਰ ਦੀ ਮੈਨੂੰ ਜਲਦੀ ਜਲਦੀ ਕਰਨਾ ਪੈਂਦਾ, ਕਿਉਂਕਿ ਨਾ ਬੱਚਾ ਮੇਰਾ ਰੋਂਦਾ ਪਿਆ, ਉਹਨੇ ਨਾ ਸੌਣਾ ਅਜੇ। ਤੇ ਬੱਚਿਆਂ ਦੀ ਆਦਤ ਹੁੰਦੀ ਕਿ ਮਾਵਾਂ ਨਾਲ ਹੀ ਲੇਟਣਾ ਨਾ। ਇਹਨੂੰ ਇਹ ਆ ਕਿ ਜਦੋਂ ਮੈਂ ਲੇਟੂੰਗੀ ਤੇ ਫੇਰ ਹੀ ਇਹਨੇ ਭਰ ਕੇ ਨੀਂਦ ਲੈਣੀ ਹੈ, ਨਹੀਂ ਤੇ ਨਹੀਂ। ਲਓ ਜੀ, ਆਟਾ ਵੀ ਗੁੰਨਤਾ। ਸਬਜ਼ੀ ਹੁਣ ਮੰਮੀ ਵੇਖ ਲੈਣਗੇ ਆਪੇ, ਹੁਣ ਮੈਂ ਸਵਾ ਦੂੰਗੀ ਜ਼ਿਆਦਾ, ਉਹਦੇ ਨਾਲ ਲੇਟ ਜੂੰਗੀ, ਹਨਾ। ਅੱਜ ਕੱਪੜੇ ਨਹੀਂ ਧੁੱਪੇ ਹੈਗੇ, ਅੱਜ ਆਂਟੀ ਆਏ ਨਹੀਂ, ਕੱਪੜੇ ਧੋਤੇ ਨਹੀਂ। ਪਤਾ ਨਹੀਂ ਸਪੀਕਰ 'ਚ ਕਿੱਦਾਂ ਦੀ ਆਵਾਜ਼ ਆਉਂਦੀ ਹੋਊ ਨਾ। ਤੇ ਕੋਈ ਗੱਲ ਕਰਨੀ। ਹਾਂ, ਮੈਨੂੰ ਨਾ ਬੱਟ ਫੈਮਿਲੀ ਵਲੌਗ ਵਾਲੇ ਜਿਹੜੇ ਆ ਨਾ ਦੀਦੀ, ਉਹਨਾਂ ਦਾ ਮੈਸੇਜ ਆਇਆ ਸੀ। ਹਾਂ, ਪਿਛਲੀ ਤੋਂ ਪਿਛਲੀ ਵੀਡੀਓ 'ਚ ਉਹਨਾਂ ਨੇ, ਜਿਹੜੀ ਮੈਂ ਵੀਡੀਓ ਪਾਣੀ ਵਾਲੀ ਪਾਈ, ਉਹਨਾਂ ਨੇ ਕਿਹਾ ਸੀ ਕਿ ਆਪਣਾ ਧਿਆਨ ਰੱਖਿਓ ਹਨਾ, ਵਾਹਿਗੁਰੂ ਮਿਹਰ ਕਰੇ ਹਨਾ। ਇੰਨਾ ਹੀ ਕਹਿ ਤਾ, ਬਹੁਤ ਵੱਡੀ ਗੱਲ ਆ ਉਹਨਾਂ ਵੱਲੋਂ ਹਨਾ। ਤੇ ਸਭ ਨੂੰ ਪਤਾ ਉਹਨਾਂ ਦਾ, ਕਿਉਂਕਿ ਉਹ ਵੀ ਬੜੀ ਵਾਇਰਲ ਵਾ ਤੇ ਵੀਡੀਓ ਬਣਾਉਂਦੇ ਡੇਲੀ ਦੇ ਦੀਦੀ।
ਤੇ ਮੈਨੂੰ ਬੜੀ ਖੁਸ਼ੀ ਹੋਈ, ਉਹਨਾਂ ਨੇ ਮੈਸੇਜ ਕੀਤਾ ਹਨਾ, ਇੰਨਾ ਹੀ ਕੋਈ ਪੁੱਛ ਲੇ, ਹਾਲ ਚਾਲ ਹੀ ਪੁੱਛ ਲੇ ਤੇ ਬੜੀ ਵੱਡੀ ਗੱਲ ਹੁੰਦੀ ਆ। ਤੇ ਮੈਨੂੰ ਵਧੀਆ ਲੱਗਾ ਸਗੋਂ ਹਨਾ, ਉਹਨਾਂ ਨੇ ਚਲੋ ਹਾਲ ਚਾਲ ਤੇ ਪੁੱਛਿਆ ਨਾ, ਨਹੀਂ ਤੇ ਕੋਈ ਇਹੋ ਜਿਹੇ ਟਾਈਮ ਤੇ ਤੇ ਕਹੋ ਲਾਗੇ ਵੀ ਲੱਗ ਜੇ, ਉਹ ਵੀ ਨਹੀਂ ਕਿ ਸਾਨੂੰ ਨਾ ਉਹਨਾਂ ਦੀ ਮਦਦ ਕਰਨੀ ਪਊਗੀ ਜਾਂ ਪੱਲਿਓਂ ਕੁਛ ਦੇਣਾ ਪਊਗਾ ਹਨਾ। ਸਾਨੂੰ ਤੇ, ਮੈਨੂੰ ਤੇ ਇੰਨਾ ਲਾਲਚ ਹੁੰਦਾ ਨਹੀਂ, ਸਾਨੂੰ ਇਹੀ ਹੁੰਦਾ ਕਿ ਕੋਈ ਦੁਆ ਦੇ ਦੇ ਹਨਾ, ਦੁਆ ਕਰ ਦੇ ਕੋਈ, ਇੰਨਾ ਹੀ ਬਹੁਤ ਆ। ਚਲੋ ਜੀ, ਓਨਾ ਚਿਰ ਭੁੱਜ ਜਾਂਦਾ, ਫਿਰ ਆਪਾਂ, ਮੈਨੂੰ ਫਰਿੱਜ 'ਚ ਲਾ ਕੇ ਆਵਾਂ ਪਹਿਲਾਂ। ਕੰਮ ਤੇ ਇਦਾਂ ਦੇ ਆ ਕਿ ਖਤਮ ਹੀ ਨਹੀਂ ਹੁੰਦੇ ਹੈਗੇ, ਭਾਵੇਂ ਤੁਸੀਂ ਸਾਰਾ ਦਿਨ ਸਾਰੀ ਰਾਤ ਵੀ ਲੱਗੇ ਰਹੋ ਨਾ, ਤਾਂ ਵੀ ਕੰਮ ਨਹੀਂ ਖਤਮ ਹੁੰਦੇ ਹੈਗੇ। ਤੇ ਮੌਸਮ ਤੁਹਾਨੂੰ ਦਿਖਾ ਦਿੰਨੀ ਆ, ਵੇਖੋ ਧੁੰਦਲਾ ਜਿਹਾ ਮੌਸਮ ਆ, ਤੇ ਜਿੱਦਾਂ ਬਾਰਿਸ਼ ਆਈ ਨਹੀਂ ਨਾ, ਇਹੋ ਜਿਹਾ ਮੌਸਮ ਬਣਿਆ। ਥੋੜੇ ਜਿਹੇ ਮੈਂ ਕੱਪੜੇ ਧੋਤੇ, ਉੱਪਰ ਪਾਏ ਆ, ਤੇ ਮੈਂ ਲਾਈਵ ਲਾਇਆ ਸੀ ਤੇ ਉਹ ਲਾਈਵ ਕੱਟਿਆ ਗਿਆ ਕਿਉਂਕਿ ਲਾਈਟ ਬੰਦ ਹੋ ਗਈ, ਵਾਈਫਾਈ ਨਾਲ ਚੱਲਦਾ ਸੀ ਫੋਨ, ਤੇ ਤਦ ਕਰਕੇ ਨਾ ਲਾਈਵ ਕੱਟਿਆ ਗਿਆ। ਨਹੀਂ ਤੇ ਚਲੋ ਅੱਧੇ ਪੌਣੇ ਘੰਟੇ ਦਾ ਬਣ ਗਿਆ ਸੀ, ਤੇ ਉਹ ਮੈਂ ਅਪਲੋਡ ਜ਼ਰੂਰ ਕਰੂੰਗੀ ਲਾਈਵ। ਤੇ ਹੁਣ ਚਾਹ ਪੀ ਲੈਂਦੇ ਆ। ਮੈਂ ਤੁਹਾਨੂੰ ਉੱਪਰ ਜਾ ਕੇ ਨਾ ਮੌਸਮ ਵਿਖਾ ਦਿੰਨੀ ਆ ਨਾ ਕਿੱਦਾਂ ਦਾ ਵਾ ਜੀ। ਤੇ ਮੈਂ ਥੋੜੇ ਜਿਹੇ ਕੱਪੜੇ ਵੀ ਧੋਤੇ, ਆਂਟੀ ਆਏ ਨਹੀਂ ਹੈਗੇ ਤੇ ਮੈਨੂੰ ਬੇਟੇ ਦੇ ਧੋਣੇ ਪੈਂਦੇ, ਚਿੱਟੇ ਚਿੱਟੇ ਜਿਹੜੇ ਹਨਾ, ਬਨੈਣਾਂ ਬਨੂਣਾਂ ਮੈਂ ਖੁਦ ਧੋ ਲੈਂਦੀ। ਤੇ ਮੌਸਮ ਵੇਖੋ, ਧੁੱਪ ਤੇ ਲੱਗੀ ਹੋਈ ਆ। ਪਰਮਾਤਮਾ ਅੱਗੇ ਵੇਖਣ ਵਾਲੇ ਵੀ ਪਲੀਜ਼ ਇਹੋ ਅਰਦਾਸ ਕਰਿਓ ਕਿ ਜਿਹੜੀਆਂ ਧੁੱਪਾਂ ਲੱਗਣੀਆਂ ਸ਼ੁਰੂ ਹੋ ਜਾਣ ਹਨਾ, ਤੇ ਤਾਂ ਕਿ ਜਿਹੜਾ ਪਾਣੀ ਥੋੜਾ ਬਹੁਤਾ ਲੈਵਲ ਉਹਦਾ ਥੱਲੇ ਹੋ ਜਾਏ ਨਾ। ਨੁਕਸਾਨ ਬਹੁਤ ਹੋ ਗਿਆ ਲੋਕਾਂ ਦਾ। ਪਰਮਾਤਮਾ ਕਰੇ ਇੱਥੇ ਥੰਮਾ ਲਾ ਦੇ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਇੱਥੇ ਰੋਕ ਦੇ ਪਾਣੀ ਨੂੰ ਹਨਾ। ਉਹ ਤੇ ਸਾਰਾ ਕੁਝ ਕਰ ਸਕਦੇ ਆ, ਇਨਸਾਨ ਕੌਣ ਹੁੰਦਾ ਕਰਨ ਵਾਲਾ? ਪਰਮਾਤਮਾ ਹੀ ਕਰਨ ਵਾਲਾ ਸਾਰਾ ਕੁਝ। ਲਓ ਜੀ, ਰਾਤ ਦੇ ਵੱਜ ਗਏ ਆ 8 ਤੇ ਬਾਰਿਸ਼ ਫੇਰ ਆ ਗਈ। ਜਿਹੜਾ ਹੋਇਆ ਵੇਖੋ, ਬਾਰਿਸ਼ ਆ ਗਈ ਫੇਰ। ਹੁਣ ਸਮਾਨ ਸਾਰਾ ਕੱਢਣਾ ਪੈਣਾ, ਫੇਰ ਸਾਂਭਣਾ ਪੈਣਾ। ਵੇਖੋ, ਪੋਲੀਥੀਨ ਮੰਗਾਏ ਆ, ਪੋਲੀਥੀਨਾਂ 'ਚ ਪਾਵਾਂਗੇ ਕੱਪੜੇ ਫੇਰ। ਸਾਰੇ ਕੱਢਣੇ ਪੈਣੇ, ਸਾਨੂੰ ਪਤਾ ਹੈ ਕਿ ਪਾਣੀ ਆ ਜਾਣਾ ਵਾ, ਸਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਸਾਰੇ ਕੱਪੜੇ ਹੁਣ ਇਹ 'ਚ ਪਾਉਣੇ ਪੈਣੇ ਆ। ਹਾਂ, ਲਿਫਾਫੇ ਮੰਗਾ ਲਏ ਆ, ਫੇਰ ਸਮਾਨ ਸਾਰਾ ਕੱਢਣਾ ਪੈਣਾ ਵਾ ਜੀ। ਆਫਤ ਆ ਬੜੀ ਵੱਡੀ ਹੈ ਨਹੀਂ ਜੇ, ਰੋਜ਼ ਰੋਜ਼ ਨਿਕਲਦਾ, ਰੋਜ਼ ਰੋਜ਼ ਰੱਖਣਾ ਹਨਾ। ਹੁਣ ਤਾਂ ਨਹੀਂ ਮੈਂ ਰੱਖੂੰਗੀ, ਮੇਰੇ ਕੋਲ ਨਹੀਂ ਰੱਖਿਆ ਹੁੰਦਾ। ਮੈਂ ਕੱਢ ਲੈਣੇ ਸਾਰਾ ਸਮਾਨ। ਅੱਕ ਗਈ ਆ ਜੀ, ਇਹੋ ਕੁਛ ਕਰ ਕਰਕੇ ਅੱਕ ਗਈ ਆ।
ਹਾਲੇ ਮੈਂ ਕੱਲ੍ਹ ਰੱਖਿਆ ਨਾ, ਕੱਲ੍ਹ ਵਾਲੀ ਵੀਡੀਓ ਤੁਹਾਨੂੰ ਵਿਖਾਈ ਕਿ ਕੱਲ੍ਹ ਰੱਖਿਆ ਹਨਾ, ਉੱਲੀ ਲੱਗ ਗਈ ਜਿੱਦਾਂ ਅਲਮਾਰੀਆਂ। ਅੱਜ ਫੇਰ ਇੰਨਾ ਜ਼ਿਆਦਾ ਬੱਦਲ ਵਾ, ਬਹੁਤ ਹੀ ਜ਼ਿਆਦਾ। ਮਤਲਬ ਇੱਕ ਤੇ ਪਾਣੀ ਦਾ ਡਰ ਆਉਣਾ ਇਹਨੇ, ਇੱਕ ਬੱਦਲ ਉੱਪਰੋਂ ਬਹੁਤ ਜ਼ਿਆਦਾ। ਸਮਾਨ ਹੋ ਗਿਆ ਫੇਰ ਪੈਕ ਵਾ ਪੈਕ। ਅਜੇ ਉੱਪਰ ਵਾਲੇ ਸਮਾਨ ਦਾ ਕੋਈ ਨਹੀਂ। ਆ ਵੇਖੋ, ਉੱਪਰ ਵੀ ਸਾਰੀਆਂ ਅਲਮਾਰੀਆਂ ਭਰੀਆਂ ਪਈਆਂ ਵਾ। ਨੰਨਾ, ਆਪਣੀ ਆਵਾਜ਼ ਨਾ ਕਰੋ। ਕੱਪੜੇ ਵੀ ਤੇ ਬੜੀ ਮੁਸ਼ਕਲ ਬਣਦੇ ਆ ਹਨਾ, ਰੋਜ਼ ਰੋਜ਼ ਭਿੱਜ ਵੀ ਜਾਣ ਤੇ ਨਹੀਂ, ਇੰਨੇ ਕੱਪੜੇ ਨਾ ਧੁੱਪਦੇ ਆ ਤੇ ਨਾ ਫਿਰ ਸੁੱਕਦੇ ਆ। ਇਹਨੂੰ ਬੈਟਰ ਕੱਢ ਲਏ ਬੰਦਾ ਨਾ। ਅਲਮਾਰੀਆਂ ਵੀ ਰੋਜ਼ ਕਿੱਥੇ ਸੁੱਕਦੀਆਂ ਵਾ ਨਾ। ਇਹ ਸੁੱਕੀ ਥੋੜ੍ਹੀ ਨਾ ਇਹਨੂੰ ਕਵਾਂਗੀ ਸੁੱਕੀ, ਸਾਰੀ ਗਿੱਲੀ ਅਜੇ ਵੀ। ਇਹਨਾਂ ਕਵਰਾਂ ਦਾ ਬੜਾ ਫਾਇਦਾ ਮੈਨੂੰ। ਆਹ ਕਵਰ ਨੀਚੇ ਜਿਹੜਾ ਉਹ ਸਟਾਪ ਕਰ ਦੇ। ਜਿਹੜੇ ਉੱਧਰ ਰੱਖੇ ਸੀ ਉਹੀ ਫੇਰ ਪੈ ਗਏ ਆ। ਹਾਲੇ ਅਲਮਾਰੀਆਂ 'ਚ ਉੱਲੀ ਵੇਖੋ, ਅਜੇ ਉਦਾਂ ਹੀ ਲੱਗੀ ਆ, ਫੇਰ ਪਾਣੀ ਆ ਜਾਣਾ। ਕੀ ਕਰਾਂ, ਸੋਫਾ ਵੀ ਉੱਪਰ ਚੜ੍ਹਾਉਣਾ ਅਜੇ। ਹੈਂ, ਕਿੱਥੇ ਚਲ ਜਈਏ ਇਹਨਾਂ ਨੂੰ ਲੈ ਕੇ ਨਾ, ਸਮਝ ਨਹੀਂ ਲੱਗਦੀ। ਰੋਜ਼ ਰੋਜ਼ ਇੰਨਾ ਜ਼ਿਆਦਾ ਬੱਦਲ ਆ ਗਿਆ ਵਾ ਕਿ ਪਾਣੀ ਆ ਜਾਣਾ ਹੁਣ। ਇਹ 'ਚ ਮੇਰੇ ਨਾ ਜਵੈਲਰੀ ਵਗੈਰਾ ਵਾ ਸਾਰੀ, ਉਹ ਕੱਢਣੀ ਪੈਂਦੀ, ਜੋ ਰੱਖਿਆ ਉਹ ਸਾਰਾ ਕੁਝ ਕੱਢੋ। ਇਹ ਵੀ ਨਹੀਂ ਪਤਾ ਹੁਣ ਵੀ ਇੰਨਾ ਪਾਣੀ ਆਉਣਾ ਕਿ ਤਾਂਹ ਚੜ੍ਹ ਜਾਣਾ ਹੋਰ ਜ਼ਿਆਦਾ। ਸਾਰੇ ਲੋਕਾਂ ਨੂੰ ਡਰ ਪੈ ਗਿਆ। ਸਭ ਲੋਕੀ ਹੁਣ ਏਦਾਂ ਹੀ ਕਰਨ ਡਏ, ਸਮਾਨ ਕੱਢ ਲੈਂਦੇ ਸਾਰਾ, ਫੇਰ ਰੱਖ ਲੈਂਦੇ ਆ। ਵੇਖੋ, ਸਮਾਨ ਸਮੂਨ ਸਾਰਾ ਕੱਢ ਲਿਆ, ਪੈਕ ਕਰ ਲਿਆ, ਲਿਫਾਫੇ ਮੰਗਾ ਲਏ ਸੀ, ਉਹ 'ਚ ਪੈਕ ਕਰ ਲਿਆ। ਤੇ ਵਲੌਗ ਬੜਾ ਲੰਬਾ ਬਣ ਜੂਗਾ। ਇਹ ਤੋਂ ਅੱਗੇ ਮੈਂ ਜੋ ਵੀ ਅਪਡੇਟ ਹੋਊਗੀ ਉਹ ਤੁਹਾਨੂੰ ਦੱਸੂਗੀ ਹਨਾ, ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਅਗਲਾ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ ਜ਼ਰੂਰ। ਬਾਏ ਬਾਏ। ਸਾਂਭ ਲਿਓ ਹੁਣ, ਨਹੀਂ ਤੇ ਪਾਣੀ ਆ ਜਾਣਾ ਲਗਾਤਾਰ, ਪਤਾ ਨਹੀਂ ਲੱਗਣਾ ਕਿਹੜੇ ਵੇਲੇ ਪਾਣੀ ਆ ਗਿਆ।